ਸਾਹਿਬ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਦੇ ਸਿੱਖ ਸੰਗਤ ਨੂੰ ਉਪਦੇਸ਼। ਰੱਬ ਹੈ, ਵਿਸ਼ੇ ਵਿਕਾਰ ਵਿੱਚ ਪੈ ਕੇ ਜੀਵਨ ਦੀ ਬਾਜ਼ੀ ਨਾ ਹਾਰੋ। ਕਿਰਤ ਵਿੱਚੋਂ ਦਸਵੰਧ ਦੇਣ ਤੇ ਘਰ ਵਿੱਚ ਸੁੱਖ ਹੁੰਦਾ ਏ। ਹਾਕਮ ਬਣ ਕਿਸੇ ਤੇ ਰੋਹਬ ਨਾ ਪਾਓ। ਰਾਜ ਦੀ ਜੜ ਪਰਜਾ ਹੈ, ਪਰਜਾ ਨੂੰ ਦੁਖੀ ਰੱਖਣਾ ਜੜ ਤੇ ਕੁਹਾੜਾ ਮਾਰਨ ਵਾਂਗ ਹੈ। ਕਿਰਤ ਕਰਕੇ ਖਾਣਾ ਤੇ ਖਵਾਉਣਾ ਹੈ। ਲੋੜਵੰਦ ਦੀ ਲੋੜ ਨੂੰ ਆਪਣੀ ਲੋੜ ਵਾਂਗ ਜਾਣਨਾ ਸਿੱਖੀ ਹੈ। ਗੁਰੂ ਦੀ ਖੁਸ਼ੀ ਉਸੇ ਤੇ ਹੈ ਜੋ ਸਮੇਂ ਕੁੱਥਿਓਂ ਆਏ ਅਤਿਥੀ ਨੂੰ ਪਿਆਰ ਨਾਲ ਪ੍ਰਸ਼ਾਦਾ ਛਕਾਉਂਦਾ ਹੈ। ਅੰਗ ਭੰਗ ਨੂੰ ਖਵਾਲਣਾ ਨੇਕ ਕਰਮ ਹੈ। ਕੇਸ ਨਹੀਂ ਕੱਟਣੇ, ਤਮਾਕੂ ਦਾ ਸੇਵਨ ਨਹੀਂ ਕਰਨਾ, ਟੋਪੀ ਕਦੇ ਨਾ ਪਹਿਨਣੀ। ਯਾਤਰਾ ਕਰਨ ਵੇਲੇ ਨਾਮ ਜਪੋ, ਕੀਰਤਨ ਕਰੋ। ਗਰਜ ਰੱਖ ਕੇ ਨਹੀਂ, ਨਿਮਰਤਾ ਰੱਖ ਟੁਰਨਾ ਹੈ। ਲੰਗਰ ਪੰਗਤ ਵਿੱਚ ਛਕਣਾ ਹੈ। ਨਾਮ ਜਪਦਿਆਂ ਸੇਵਾ ਵਿੱਚ ਹੱਥ ਸਫਲ ਕਰਨੇ ਹਨ। ਸਿੱਖ ਦੇ ਗੁਜ਼ਰਨ ਤੇ ਕਦੇ ਨਹੀਂ ਕਹਿਣਾ ਕਿ ਉਸ ਦੀ ਮੌਤ ਹੋਈ ਹੈ। ਇਹ ਕਹਿਣਾ ਹੈ ਕਿ ਅਕਾਲ ਪਾਸ ਗਿਆ ਹੈ, ਅਕਾਲ ਚਲਾਣਾ ਕੀਤਾ ਹੈ।